ਲਓ ਜੀ, ਬੱਚਿਆਂ ਨੂੰ ਆਪਾਂ ਲੈ ਆਂਦਾ ਜੇ ਅੰਮ੍ਰਿਤਸਰ ਅਲਫਾ 1 ਦੇ ਵਿੱਚ। ਠੀਕ ਹੈ ਜੀ, ਹੁਣ ਇਹ ਚੱਲੇ ਜੇ ਸਾਰੇ ਅਲਫਾ 1 ਘੁੰਮਣ। ਤੇ ਠੀਕ ਹੈ ਜੀ, ਜਾਓ ਜੀ ਘੁੰਮਣ ਫਿਰੋ। ਤੇ ਬਾਕੀ ਇਹ ਆ ਵੀ ਹੁਣ ਮੈਂ ਇੱਥੇ ਵੀ ਇੱਕ ਸੰਦੇਸ਼ਾ ਹੀ ਆ, ਮੇਰੀ ਗੱਲ 'ਚ ਕੋਈ ਨਾ ਕੋਈ, ਜਿਹਨੂੰ ਆਂਹਦੇ ਹੁੰਦੇ ਨਾ, ਨਿਚੋੜ ਕੀ ਕੱਢਿਆ, ਨਿਚੋੜ ਵੀ ਕੱਢਾਂਗੇ, ਸ਼ਾਮਾਂ ਤੱਕ ਅਸੀਂ ਨਿਚੋੜ ਹੀ ਕੱਢਣ ਤੇ ਆ। ਤੇ ਅੱਜ ਦੀ ਸਾਡੀ ਯਾਤਰਾ ਸਫਲ ਰਵੇ, ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਸਾਰਿਆਂ ਤੇ, ਭੀੜ ਭੜੱਕੇ ਚੋਂ ਤਰੀਕੇ ਨਾਲ ਅਸੀਂ ਵਿਚਰਦੇ ਜਾਈਏ, ਗੁਜ਼ਰਦੇ ਜਾਈਏ। ਇੱਥੇ ਇੱਕ ਮੈਂ ਤੁਹਾਨੂੰ ਗੱਲ ਪਤਾ ਕੀ ਕਹਿਣੀ ਚਾਹੁੰਦਾ। ਆਹ ਹੁਣ ਬੱਚੇ ਵੇਖੋ, ਉਮਰ ਇਹਨਾਂ ਦੀ ਕਿੰਨੀ ਆ? 14, 15, 16 ਸਾਲ ਉਮਰ ਆ। 14, 15, 16 ਸਾਲ ਉਮਰ ਆ। ਤੇ ਇਹਨਾਂ ਨੂੰ ਮੈਂ ਸਾਰਿਆਂ ਨੂੰ ਪੁੱਛ ਹਟਿਆ ਵੀ ਯਾਰ ਤੁਸੀਂ ਦੱਸੋ ਵੀ ਕਿਹੜਾ ਕਿਹੜਾ ਕਦੀ ਇਕੱਲਾ ਆਇਆ ਅੰਮ੍ਰਿਤਸਰ ਜਾਂ ਘੁੰਮਿਆ ਜਾਂ ਇਕੱਲਾ। ਗੱਲ ਕਾਹਦੀ ਵੀ ਅੱਜ ਇਹਨਾਂ ਦੇ ਰੱਸੇ ਮੈਂ ਖੋਲ੍ਹਤੇ ਆ ਤੇ ਇਹਨਾਂ ਨੂੰ ਆਖਿਆ ਵੀ ਇੱਕ ਵਾਰ ਘੁੰਮੋ ਫਿਰੋ, ਕਿਉਂਕਿ ਇਹਨਾਂ ਦੀ ਉਮਰ ਦੇ ਵਿੱਚ ਤੇ ਵੀਰੋ ਅਸੀਂ, ਇਹ ਤੇ ਉਮਰ 16 ਸਾਲ ਤੱਕ ਵਾਲੇ ਆ, ਤੇ ਅਸੀਂ ਤੇ 13 ਸਾਲ 'ਚ ਜਾ ਕੇ ਪੱਟੀ ਕਰਨ ਸਿਨੇਮਾ ਅੰਮ੍ਰਿਤਸਰ ਕੀ ਤੇ ਰੋਡਵੇਜ ਉੱਤੇ ਬੱਸ ਦੇ ਅਗਲੇ ਬੰਨੇ ਬੈਠੇ ਹੁੰਦੇ ਹਾਂ ਛੱਤਾਂ ਦੇ। ਤੇ ਨਿਆਣਿਆਂ ਨੂੰ ਜਦੋਂ ਆਪਾਂ ਅੰਦਰ ਹੀ ਤਾੜ ਛੱਡਣਾ, ਉਹਨਾਂ ਦੇ ਖੰਭ ਹੀ ਬੰਨ੍ਹ ਛੱਡਣੇ ਆ ਵੀ ਉਹਨਾਂ ਦੇ ਖੁੱਲ੍ਹੇ ਛੱਡਣੇ ਹੀ ਨਹੀਂ ਆ, ਵੀ ਉਹਨਾਂ ਦੇ ਖੰਭ ਖੋਲ੍ਹੋ, ਉੱਡਣ ਬਾਹਰ ਨੂੰ ਥੋੜ੍ਹਾ ਜਿਹਾ। ਉਹ ਆਂਹਦੇ ਅਸੀਂ ਅੱਜ ਤੱਕ ਨਹੀਂ ਗਏ। ਮੈਂ ਫਿਰ ਅੱਜ ਫਿਰ ਤੁਹਾਡੇ ਮੈਂ ਰੱਸੇ ਖੋਲ੍ਹਤੇ ਜੇ ਤੇ ਤੁਸੀਂ ਇੱਕ ਵਾਰ ਖੁੱਲ੍ਹ ਕੇ ਘੁੰਮੋ। ਇੱਥੇ ਵੀਰੋ ਭਾਵੇਂ ਕਿਸੇ ਨੂੰ ਲੱਗੇ ਗੁੱਸਾ, ਭਾਵੇਂ ਕਿਸੇ ਨਾਲ ਲੱਗੇ ਗਿੱਟੇ, ਭਾਵੇਂ ਗੋਡੇ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਇਹ ਆ, ਇਹਦੇ ਵਿੱਚ ਸਭ ਤੋਂ ਵੱਡਾ ਕਸੂਰ ਹੁੰਦਾ ਜੇ ਮਾਵਾਂ ਦਾ। ਸਭ ਤੋਂ ਵੱਡਾ ਕਸੂਰ ਬੱਚਿਆਂ ਨੂੰ ਕੁੜੀਆਂ ਵਰਗਾ ਬਣਾ ਦੇਣਾ, ਬੱਚਿਆਂ ਨੂੰ ਪੁੱਚ ਪੁੱਚ ਕਰਕੇ ਉਹਨਾਂ ਨੂੰ ਛੱਡਣਾ ਹੀ ਨਹੀਂ। 15-15, 20-20 ਸਾਲ ਦੇ ਨਿਆਣੇ ਮਾਵਾਂ ਨਾਲ ਹੀ ਸੁੱਤੇ ਰਹਿ ਜਾਂਦੇ ਆ ਤੇ ਬਾਹਰ ਦੀ ਉਹਨਾਂ ਨੂੰ ਦੁਨੀਆ ਦਾ ਕੋਈ ਪਤਾ ਹੀ ਨਹੀਂ ਆ। ਦੁਨੀਆ 100 ਸਪੀਡ ਤੇ ਭੱਜੀ ਫਿਰਦੀ ਹੁੰਦੀ ਆ, ਇਹ ਵਿਚਾਰੇ 50 ਸਪੀਡ, 40 ਵਾਲੇ ਹੁੰਦੇ ਆ। ਤੇ ਆਹ ਗੱਲਾਂ ਬਾਤਾਂ ਵਾ, ਉਹਦਾ ਕਸੂਰ ਇਹ ਆ ਵੀ ਮਾਵਾਂ ਵਾਕਈ ਬੱਚਿਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੀਆਂ ਤੇ ਬੱਚੇ ਨਹੀਂ ਉੱਡਦੇ ਪੂਰੇ, ਖੁੱਲ੍ਹਦੇ ਨਹੀਂ ਆ। ਤੇ ਫਿਰ ਇੱਕ ਇੱਥੇ ਵੱਡਾ ਨੁਕਸਾਨ ਫਿਰ ਪਤਾ ਕੀ ਹੁੰਦਾ ਜੇ, ਕਿਉਂਕਿ ਮੈਂ ਜਿਹੜੀਆਂ ਚੀਜ਼ਾਂ ਵੇਖੀਆਂ, ਮੇਰਾ ਤਜਰਬਾ ਬੜਾ ਵੱਡਾ ਵਾ, ਤਜਰਬਾ ਲੰਬਾ ਤੁਹਾਨੂੰ ਦੱਸਿਆ ਬਾਜ ਸਟੂਡੀਓ ਦਾ। ਫਿਰ ਜਦੋਂ ਵੱਡਾ ਬੱਚਾ ਹੋ ਜਾਂਦਾ ਨਾ, ਵਾਹਵਾ ਵੱਡਾ, ਉਹ ਸਹਿਜੇ ਸਹਿਜੇ ਪਰ ਖੋਲ੍ਹਣ ਦੀ ਬਜਾਏ ਜਾਂ ਬਾਹਰ ਘੁੰਮਣ ਦੀ ਬਜਾਏ ਜਾਂ ਬੱਝਾ ਜਿਹਾ ਮਹਿਸੂਸ ਕਰਦਾ ਰਿਹਾ ਹੋਵੇ, ਫਿਰ ਉਹ ਇੱਕ ਵਾਰੀ ਕਿੱਲਾ ਹੀ ਪਟਾਉਂਦਾ ਘਰੋਂ। ਕਿੱਲਾ ਪਟਾ ਲੈਂਦਾ ਤੇ ਬਾਹਰ ਫਿਰ ਜੋ ਭੱਜਦਾ ਨਾ ਕਿੱਲਾ ਪਟਾ ਕੇ, ਕਿਸੇ ਨੂੰ ਸਿੰਗ ਮਾਰ ਤੇ, ਕਿਸੇ ਨੂੰ ਸਿੰਗਾਂ ਤੇ ਚੁੱਕ ਲਿਆ, ਉਲਾਂਭੇ ਆ ਗਏ, ਨੁਕਸਾਨ ਹੋ ਗਏ, ਉਹ ਆ ਗਏ, ਉਹਨੂੰ ਬਾਹਰ ਦੀ ਦੁਨੀਆ ਦਾ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਕਿਵੇਂ ਦਾ ਸਿਸਟਮ ਆ, ਕਿਵੇਂ ਰਹਿਣਾ ਚਾਹੀਦਾ ਆਪਾਂ ਨੂੰ। ਔਰ ਬੱਚੇ ਕੀ ਕਰਦੇ ਆ ਫਿਰ ਉਦੋਂ ਵਿਗੜਦੇ ਆ। ਉਹ ਆਂਹਦੇ ਵੀ ਸਾਨੂੰ ਤੇ 25 ਸਾਲਾਂ 'ਚ ਬਾਹਰ ਆ ਕੇ ਪਤਾ ਲੱਗਾ ਵੀ ਕੀ ਹੈ ਅੰਮ੍ਰਿਤਸਰ ਜਾਂ ਪਾਸੇ ਦੁਨੀਆ ਦਾ ਪਤਾ ਲੱਗਾ ਵਾ, ਤੇ ਅਸੀਂ ਤੇ ਅੰਦਰ ਹੀ ਤੜੇ ਰਹਿ ਗਏ। ਤੇ ਫਿਰ ਉਹ ਕੋਸ਼ਿਸ਼ ਕਰਦੇ ਛੇਤੀ ਖੁੱਲ੍ਹਣ ਦੀ, ਤੇ ਛੇਤੀ ਖੁੱਲ੍ਹਦੇ ਆ ਤੇ ਫਿਰ ਬਾਹਰ ਕਦੀ ਨਾਕਿਆਂ ਨਾਲ ਵੀ ਲੜ ਸਕਦੇ ਆ, ਕਿਸੇ ਨਾਲ ਵੀ ਆ ਜਿਹੜੇ ਆਪਣੇ, ਮੰਨ ਲਓ ਆਪਣੇ ਆਹ ਜਿਹੜੇ ਆਪਣੀ ਡਿਊਟੀ ਡਾਟੀ ਨਿਭਾ ਰਹੇ ਆ, ਇਹਨਾਂ ਨੂੰ ਵੀ ਸਹੀ ਨਹੀਂ। ਹੁਣ ਅੱਜ ਇਹਨਾਂ ਨੂੰ ਸਾਰਾ A to Z ਪਤਾ ਲੱਗ ਜੂਗਾ ਵੀ ਯਾਰ ਅਸੀਂ ਕਿਸ ਤਰੀਕੇ ਨਾਲ ਰਹਿਣਾ ਵਾ, ਭਾਵੇਂ ਸਿਕਿਉਰਿਟੀ ਗਾਰਡ ਆ, ਭਾਵੇਂ ਅਫਸਰ ਆ, ਭਾਵੇਂ DC ਆ ਤੇ ਭਾਵੇਂ ਨਾਰਮਲ ਇੱਕ ਸਿਕਿਉਰਿਟੀ ਗਾਰਡ ਆ। ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਨੂੰ ਇੱਜ਼ਤ ਨਾਲ, ਤਰੀਕੇ ਨਾਲ ਇਸ ਸਮਾਜ 'ਚ ਵਿਚਰਨਾ ਵਾ। ਅਸੂਲ ਹੁੰਦੇ ਆ, ਕਾਨੂੰਨ ਹੁੰਦੇ ਆ, ਉਹਦੇ ਮੁਤਾਬਕ ਚੱਲਣਾ ਵਾ। ਤੇ ਇਹ ਮੇਰਾ ਮੈਸੇਜ ਇਹ ਆ ਕਿ ਬੱਚਿਆਂ ਨੂੰ ਤਰੀਕੇ ਤਰੀਕੇ ਨਾਲ ਉੱਡਣਾ ਸਿਖਾਓ। ਬਾਜ ਦੀ ਮਾਂ ਬਾਜ ਨੂੰ ਸਿਖਾਇਆ ਨਾ ਉੱਡਣਾ, ਤੁਹਾਨੂੰ ਨਹੀਂ ਪਤਾ, ਉਸ ਬਾਜ ਨੂੰ ਵੀ ਸਿਖਾਇਆ। ਤੇ ਇਹ ਵੀ ਬਾਜ ਉੱਡਦਾ ਜੀ, ਉੱਡਦਾ ਰਿਹਾ ਜੀ। ਹੁਣ ਨਹੀਂ, ਪਿਛਲੇ 45 ਸਾਲਾਂ ਤੋਂ, ਹੁਣ ਤੇ 50ਵੇਂ ਨੂੰ ਪਹੁੰਚ ਚੱਲੇ ਆਪਾਂ। ਹੁਣ ਤੇ ਅੱਧੀ ਸੈਂਚਰੀ ਮਾਰ ਚੱਲੇ ਆਪਾਂ ਜੱਟੋ, ਅੱਧੀ ਸੈਂਚਰੀ ਵੱਜ ਚੱਲੀ ਆ। ਤੇ ਮੈਂ ਅੱਗੇ ਇਹਨਾਂ ਨੂੰ ਬੱਚਿਆਂ ਨੂੰ ਸੁਣਾ ਕੇ ਹਟਿਆ ਵਾਂ, ਮੈਂ 4 ਸਾਲ ਦਾ ਨਾ ਜਦੋਂ, ਤੇ ਮੈਂ 1.5-1.5 ਕਿਲੋਮੀਟਰ ਸਫ਼ਰ ਕਰ ਜਾਂਦਾ ਹੁੰਦਾ ਹਾਂ ਪਹਿਆਂ ਦੇ ਉੱਤੇ ਨਿੱਕਾ ਜਿਹਾ ਹੀ। ਤੇ ਤੁਸੀਂ ਤੇ ਅਜੇ ਵੀ ਨਿਆਣੀਆਂ ਜਿਹੀਆਂ ਗੱਲਾਂ ਕਰੀ ਜਾਂਦੇ ਜੇ। ਆਹ ਮੈਸੇਜ ਏ ਸਿੱਧਾ ਤੇ ਸਿੱਧਾ। ਮੈਂ ਇਹ 'ਚ 90% ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਛੱਡਦੀਆਂ ਹੀ ਨਹੀਂ, ਕੁੱਛੜਾਂ ਚੋਂ ਲਾਹੁੰਦੀਆਂ ਹੀ ਨਹੀਂ, ਤੇ ਉਹ ਉਹਨਾਂ ਦੀ ਗਲਤੀ ਜੇ। ਹੁਣ ਇਹਦਾ ਰਿਜ਼ਲਟ ਤੁਸੀਂ ਵੇਖ ਲਓ, ਮੈਂ ਤੇ ਸਾਹਮਣੇ ਮੇਰੇ ਇਹ ਚੀਜ਼ਾਂ ਹੁੰਦਾ ਵੇਂਹਦਾ ਜੇ, ਸਭ ਕੁਛ ਵੇਖਿਆ ਮੈਂ। ਹੁਣ ਕੋਈ ਐਵੇਂ ਜਾਣ ਕੇ ਸਿਰ ਡਾਹੀ ਜਾਵੇ, ਪਿਓ ਦਾ ਕਸੂਰ ਆ, ਨਾ, ਪਿਓ ਦਾ ਕੋਈ ਕਸੂਰ ਨਹੀਂ ਹੁੰਦਾ ਇਹਨਾਂ ਕੰਮਾਂ 'ਚ, ਬਹੁਤ ਜ਼ਿਆਦਾ ਕਸੂਰ ਮਾਂ ਦਾ ਹੁੰਦਾ ਜੇ। 90% ਮਾਵਾਂ ਦਾ ਜੇ, 10% ਪਿਓ ਵੀ ਚਲੋ ਗਿਣ ਲਓ, ਤੁਹਾਡਾ ਮਾਣ ਤਾਣ ਜਿਹਾ ਰੱਖਣ ਲਈ ਕਹਿ ਦਿੰਦੇ ਹਾਂ। ਤਾਂ ਮੈਂ ਕੋਈ ਗੱਲ ਕਰਾਂ ਤੇ ਮੈਂ 10% ਦੇ ਦਿੰਦਾ ਹੁੰਦਾ। ਹੁੰਦੀ ਤੇ ਨਹੀਂ ਗੱਲ 10%, ਪਰ ਫਿਰ ਵੀ ਥੋੜ੍ਹਾ ਮਾਣ ਤਾਣ ਜਿਹਾ ਹੋ ਜਾਂਦਾ ਕਿ ਕੁਛ ਫਿਰ ਐਵੇਂ ਸਿਰ ਡਾਹੁਣ ਦੀ ਬਜਾਏ ਸਮਝ ਲੈਣਗੇ ਅਸੀਂ ਉਹ 10%ਾਂ 'ਚ ਆਉਣੇ ਆ, ਹੋਰ ਕੀ ਆ। ਠੀਕ ਹੈ ਜੀ, ਬੱਚਿਆਂ ਨੂੰ ਦੇ ਤਾ 2 ਘੰਟੇ ਘੁੰਮਣ ਦਾ ਟਾਈਮ, 2 ਘੰਟੇ ਘੁੰਮੋ, 2.5 ਘੰਟੇ ਘੁੰਮੋ। ਇਹ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਮੈਂ ਇਹਨਾਂ ਦੇ ਫਾਇਦੇ ਦੀ ਇੱਕ ਚੀਜ਼ ਵਿਖਾ ਰਿਹਾ ਵਾਂ।
ਬਹੁਤ ਜ਼ਬਰਦਸਤ। ਉਹ ਮੂਵੀ ਵਿਖਾ ਰਿਹਾ ਜਿਹੜੀ ਮੈਂ ਵੇਖੀ ਆ, ਉਹ ਤੋਂ ਬਾਅਦ ਵਿੱਚ ਇਹਨਾਂ ਨੂੰ ਫਿਲਮ ਦਿਖਾਉਣੇ ਆ। ਉਹ ਫਿਲਮ ਬਹੁਤ ਹੀ ਇਹਨਾਂ ਦੀ ਉਮਰ ਦੇ ਬੱਚਿਆਂ ਨੂੰ ਜੇ ਅੱਜ ਇਹੋ ਜਿਹੀ ਫਿਲਮਾਂ ਜਾਂ ਇਹੋ ਜਿਹੀਆਂ ਚੀਜ਼ਾਂ ਨਾ ਵਿਖਾਵਾਂਗੇ ਤੇ ਗਾਂਹ ਜ਼ਿੰਦਗੀ 'ਚ ਕਿਵੇਂ ਸੰਘਰਸ਼ ਲੜਨਗੇ? ਉਹ 120 ਬਹਾਦਰ ਮੂਵੀ ਆਈ ਹੈ ਤੇ ਤੁਸੀਂ ਟੀਜ਼ਰ ਕੱਢ ਲਓ YouTube ਤੇ, ਤੁਸੀਂ ਆਪ ਕਹੋਗੇ ਕਿ ਬੱਚੇ ਨੂੰ ਵਿਖਾਉਣੀ ਚਾਹੀਦੀ ਸੀ, ਅਸੀਂ ਵਿਖਾਈ ਨਹੀਂ। ਇਸ ਕਰਕੇ ਉਹ ਆਪਣੇ ਬੱਚੇ ਨੂੰ ਇਹੋ ਜਿਹੀਆਂ ਮੂਵੀਆਂ ਵਿਖਾਓ ਤੇ ਉਹਦੇ ਨਾਲ ਇਹਨਾਂ ਦਾ ਹੌਸਲਾ ਵਧੂਗਾ। ਕੱਲ੍ਹ ਨੂੰ ਆਰਮੀ 'ਚ ਜਾਂਦੇ ਆ, ਕਿਤੇ ਅਫਸਰ ਲੱਗਦੇ ਆ, ਕੁਛ ਲੱਗਦੇ, ਇਹਨਾਂ ਨੂੰ ਤੌਰ ਤਰੀਕੇ ਦਾ ਪਤਾ ਹੋਊਗਾ। ਤੇ ਚਲੋ, ਗੱਲ ਲੰਮੀ ਹੁੰਦੀ ਜਾਂਦੀ ਆ, ਗੱਲਾਂ ਫਿਰ ਮੇਰੀਆਂ ਲੰਮੀਆਂ ਹੋ ਜਾਂਦੀਆਂ। ਆਂਹਦੇ ਬਾਜ ਵੀਡੀਓ ਨਾ ਲੰਮੀ ਕਰਿਆ ਕਰ। ਮੈਂ ਕਿਹਾ ਕੋਈ ਨਹੀਂ, ਅਜੇ ਸਮਾਂ ਇਹੋ ਜਿਹਾ ਆਉਣਾ, ਤੁਹਾਂ ਬਾਜ ਦੀਆਂ ਵੀਡੀਓ ਉਡੀਕਿਆ ਕਰਨੀਆਂ ਵੀ ਬਾਜ ਹੋਰ ਸੁਣਾ ਸਾਨੂੰ ਗੱਲਾਂ। ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਚੱਲਿਆ ਜੇ, ਮੈਂ ਸ਼ਹਿਰ ਦੇ ਕੰਮ ਕਰਦਾ ਆਪਦੇ, ਤੇ ਤੁਸੀਂ ਆਨੰਦ ਮਾਣੋ ਇੱਕ ਰਾਂ, ਲਓ ਲਿਫਟਾਂ ਲੁਫਟਾਂ ਝੂਟੇ, ਕਦੀ ਤਾਂਹ ਨੂੰ, ਕਦੀ ਠਾਂਹ ਨੂੰ। ਠੀਕ ਹੈ ਜੀ, ਆ ਗਈ ਜੀ ਸਾਡੀ ਕਾਲੀ ਐਲਟੋ। ਚਲੋ ਜੀ, ਆਪਾਂ ਚੱਲੀਏ ਫਿਰ ਹੁਣ ਅੱਗੇ।